ਪੰਜਾਬ ਦੇ ਵਿੱਚ ਸੋਮਵਾਰ ਰਾਤ 8 ਵਜੇ ਤੋਂ ਬਾਅਦ ਦੀਵਾਲੀ ਦੇ ਪਟਾਕਿਆਂ ਦੇ ਧੂੰਏਂ ਨੇ ਪੰਜਾਬ ਦੇ ਕਈ ਸ਼ਹਿਰਾਂ ਨੂੰ ਗੈਸ ਚੈਂਬਰ ਦੇ ਵਿੱਚ ਤਬਦੀਲ ਕਰ ਦਿੱਤਾ ਹੈ। ਹਵਾ ਗੁਣਵੱਤਾ ਸੂਚਕਾਂਕ ਯਾਨੀ ਕਿ AQI ਦੇ ਵਿੱਚ ਸਿਰਫ 4 ਘੰਟਿਆਂ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੋਇਆ ਹੈ, ਜੋ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਗੰਭੀਰ ਸ਼੍ਰੇਣੀ ਦੇ ਵਿੱਚ ਪਹੁੰਚ ਗਿਆ ਹੈ। ਤਾਂ ਪੰਜਾਬ ਦੇ ਵਿੱਚ ਅੱਜ ਕਈ ਥਾਵਾਂ ਤੇ ਦੀਵਾਲੀ ਮਨਾਈ ਜਾ ਰਹੀ ਹੈ। ਸੋ ਦੱਸ ਦਈਏ ਕਿ ਅੱਜ ਬੰਦੀ ਛੋੜ ਦਿਵਸ ਉੱਤੇ ਪਟਾਕੇ ਵੀ ਚਲਾਏ ਜਾਣਗੇ। ਨਤੀਜੇ ਵਜੋਂ ਅੱਜ ਪ੍ਰਦੂਸ਼ਣ ਦੇ ਪੱਧਰ ਦੇ ਵਿੱਚ ਕਾਫੀ ਵਾਧਾ ਹੋਣ ਦੀ ਉਮੀਦ ਹੈ। ਤਾਂ ਸੂਬੇ ਦੇ ਵਾਤਾਵਰਣ ਨਿਗਰਾਨੀ ਸਟੇਸ਼ਨਾਂ ਦੇ ਅਨੁਸਾਰ ਰਾਤ 8 ਵਜੇ ਔਸਤਨ AQI 114 ਸੀ, ਤਾਂ ਪਟਾਕੇ ਚੱਲਦਿਆਂ ਹੀ ਰਾਤ 9 ਵਜੇ 153 ਤੇ ਰਾਤ 10 ਵਜੇ ਤੱਕ 309 ਤੱਕ ਪਹੁੰਚ ਗਿਆ। ਸੋ ਰਾਤ 11 ਵਜੇ ਤੱਕ 325 ਤੇ ਅੱਧੀ ਰਾਤ ਤੱਕ ਇਹ ਕਈ ਥਾਵਾਂ ਤੇ 500 ਤੱਕ ਪਹੁੰਚ ਗਿਆ, ਜੋ ਕਿ ਬੇਹੱਦ ਖਤਰਨਾਕ ਸ਼੍ਰੇਣੀ ਦੇ ਵਿੱਚ ਹੈ। ਸੋ ਪ੍ਰਦੂਸ਼ਣ ਬੋਰਡ ਰਾਜ ਦੇ ਸਿਰਫ 8 ਥਾਵਾਂ ਉੱਤੇ ਹਵਾ ਦੀ ਗੁਣਵੱਤਾ ਦੀ ਨਿਗਰਾਨੀ ਕੀਤੀ ਹੈ। ਲੁਧਿਆਣਾ, ਅੰਮ੍ਰਿਤਸਰ, ਪਟਿਆਲਾ, ਜਲੰਧਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਇਹਨਾਂ ਸ਼ਹਿਰਾਂ ਦੇ ਵਿੱਚ AQI 2.5 ਅਤੇ 10 ਦੀ ਗਾੜ੍ਹਾਪਣ ਆਮ ਨਾਲੋਂ 4 ਤੋਂ 5 ਵੱਧ ਗੁਣਾ ਸੀ। ਰਾਤ ਭਰ ਅਸਮਾਨ ਦੇ ਧੂੰਏਂ ਦੀ ਇੱਕ ਮੋਟੀ ਪਰਤ ਛਾਈ ਰਹੀ, ਜਿਸ ਦੇ ਨਾਲ ਅੱਖਾਂ ਦੇ ਵਿੱਚ ਜਲਨ, ਖੰਘ ਅਤੇ ਸਾਹ ਲੈਣ ਦੇ ਵਿੱਚ ਵੀ ਮੁਸ਼ਕਲ ਆਈ ਹੈ। ਮੌਸਮ ਮਾਹਿਰਾਂ ਨੇ ਭਵਿੱਖਬਾਣੀ ਕੀਤੀ ਹੈ, ਜੇਕਰ ਹਵਾਵਾਂ ਤੇਜ਼ ਨਹੀਂ ਹੁੰਦੀਆਂ ਤਾਂ ਪ੍ਰਦੂਸ਼ਣ ਪਰਤ ਅਗਲੇ 2 ਦਿਨਾਂ ਤੱਕ ਬਣੀ ਰਹਿਣੀ ਸੀ। ਤਾਂ ਵਧਦੇ ਪ੍ਰਦੂਸ਼ਣ ਦੇ ਨਾਲ-ਨਾਲ ਪਰਾਲੀ ਸਾੜਨ ਦੀਆਂ ਘਟਨਾਵਾਂ ਨੇ ਵੀ ਸਥਿਤੀ ਨੂੰ ਹੋਰ ਵੀ ਵਿਗਾੜ ਕੇ ਰੱਖ ਦਿੱਤਾ ਹੈ।